ਮੈਂ ਦਰਸ਼ਨ ਸਿੰਘ ਖੋਖਰ, Rabta Punjab ਦੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸੋਹਾਣਾ ਵਿਖੇ ਬਹੁਤ ਮੰਦਭਾਗੀ ਘਟਨਾ ਵਾਪਰੀ। ਇੱਕ ਲੜਕੀ ਤੇ ਇੱਕ ਨੌਜਵਾਨ ਦੀ ਮੌਤ ਹੋ ਗਈ ਬਿਲਡਿੰਗ ਦੇ ਹੇਠਾਂ ਦਬ ਜਾਣ ਕਾਰਨ। ਮੁਹਾਲੀ ਤੇ ਇਸ ਦੇ ਆਸ-ਪਾਸ ਦੇ ਏਰੀਏ ਦੇ ਵਿੱਚ ਬਹੁਤ ਸਾਰੀਆਂ ਨਜਾਇਜ਼ ਇਮਾਰਤਾਂ ਬਣੀਆਂ ਹੋਈਆਂ ਨੇ। ਇੱਥੋਂ ਤੱਕ ਕਿ ਜੋ ਇਮਾਰਤਾਂ ਬਣੀਆਂ ਨੇ, ਉਹ ਬਹੁਤ ਘਟੀਆ ਮਟੀਰੀਅਲ ਦੀਆਂ ਨੇ ਤੇ ਨਾਲ ਸਾਈਡਾਂ ਤੇ ਜਦੋਂ ਖੁਦਾਈ ਹੋ ਜਾਂਦੀ ਆ ਤੇ ਉਹ ਇਮਾਰਤਾਂ ਮੌਤ ਦਾ ਕਾਰਨ ਬਣਦੀਆਂ ਨੇ। ਪਰ ਮੁਹਾਲੀ ਨਗਰ ਨਿਗਮ ਦੇ ਜਿਹੜੇ ਅਧਿਕਾਰੀ ਨੇ, ਉਹ ਨੀਂਦ ਚੋਂ ਹਜੇ ਜਾਗ ਨਹੀਂ ਰਹੇ। ਜਦੋਂ ਉਹਨਾਂ ਨੂੰ ਕੋਈ ਸ਼ਿਕਾਇਤ ਹੁੰਦੀ ਆ ਤਾਂ ਉਸ ਤੇ ਕਾਰਵਾਈ ਨਹੀਂ ਹੁੰਦੀ। ਬਹੁਤ ਸਾਰੀਆਂ ਸ਼ਿਕਾਇਤਾਂ ਹੋਈਆਂ ਨੇ ਕਿ ਨਜਾਇਜ਼ ਉਸਾਰੀਆਂ ਕੀਤੀਆਂ ਜਾ ਰਹੀਆਂ ਨੇ, ਨਜਾਇਜ਼ ਕਬਜ਼ੇ ਕੀਤੇ ਜਾ ਰਹੇ ਨੇ, ਪਰ ਕਾਰਵਾਈ ਨਹੀਂ ਕੀਤੀ ਜਾ ਰਹੀ। ਪਰ ਜਦੋਂ ਕੋਈ ਇਸ ਤਰ੍ਹਾਂ ਦੀ ਮੰਦਭਾਗੀ ਘਟਨਾ ਵਾਪਰਦੀ ਆ ਤਾਂ ਫਿਰ ਸਾਰਾ ਪ੍ਰਸ਼ਾਸਨ ਇਕੱਠਾ ਹੋ ਜਾਂਦਾ ਹੈ ਤੇ ਪਰਚਾ ਉਹਨਾਂ ਬੰਦਿਆਂ ਤੇ ਦਰਜ ਕੀਤਾ ਜਾਂਦਾ ਜਿਨ੍ਹਾਂ ਨੇ ਨਜਾਇਜ਼ ਬਿਲਡਿੰਗਾਂ ਬਣਾਈਆਂ ਨੇ। ਚਾਹੀਦਾ ਤਾਂ ਇਹ ਸੀ ਕਿ ਨਜਾਇਜ਼ ਬਿਲਡਿੰਗਾਂ ਬਣਾਉਣ ਵਾਲਿਆਂ ਨੂੰ ਪਹਿਲਾਂ ਹੀ ਰੋਕਿਆ ਜਾਵੇ। ਪਰ ਮੈਨੂੰ ਇਹ ਵੀ ਪਤਾ ਲੱਗਿਆ ਕਿ ਮੁਹਾਲੀ ਤੇ ਨਾਲ ਸੋਹਾਣਾ ਵਗੈਰਾ ਜਾਂ ਜਿਹੜੇ ਪੇਂਡੂ ਏਰੀਆ ਮੁਹਾਲੀ ਨਗਰ ਨਿਗਮ ਦੇ ਅਧੀਨ ਆਉਂਦਾ ਹੈ, ਉੱਥੇ ਕੁਝ ਐਮਸੀਆਂ ਦੀ ਵੀ ਇਮਾਰਤਾਂ ਨੇ ਤੇ ਕੁਝ ਸਿਆਸੀ ਲੋਕਾਂ ਦੀਆਂ ਨੇ। ਉੱਧਰ ਜਿਹੜੇ ਹੈਗੇ ਆ ਅਧਿਕਾਰੀ ਧਿਆਨ ਨਹੀਂ ਦਿੰਦੇ। ਮੇਰੇ ਨਾਲ ਨੇ ਬਲਵਿੰਦਰ ਸਿੰਘ ਕੁੰਬੜਾ, ਇਹਨਾਂ ਨੇ ਬਹੁਤ ਸਾਰੀਆਂ ਸ਼ਿਕਾਇਤਾਂ ਕੀਤੀਆਂ ਸੀ। ਗੱਲ ਕਰਦੇ ਹਾਂ ਕਿ ਸ਼ਿਕਾਇਤਾਂ ਕਦੋਂ ਕੀਤੀਆਂ ਸੀ। ਕੁੰਬੜਾ ਸਾਹਿਬ, ਜਿਹੜੀ ਮੰਦਭਾਗੀ ਘਟਨਾ ਵਾਪਰੀ ਹੈ, ਇਹਦੇ ਲਈ ਬਹੁਤ ਸਾਰਾ ਸਾਰੇ ਲੋਕਾਂ ਨੂੰ ਇੱਕ ਤਰ੍ਹਾਂ ਨਾਲ ਸਦਮੇ 'ਚ ਧੱਕਤਾ ਹੈ ਕਿ ਮੁਹਾਲੀ, ਜਿਹਨੂੰ ਇੱਕ ਵਧੀਆ ਸ਼ਹਿਰ ਕਿਹਾ ਜਾਂਦਾ ਹੈ, ਇੱਥੇ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰ ਜਾਣੀਆਂ ਆਪਣੇ ਆਪ ਦੇ ਵਿੱਚ ਸਵਾਲ ਖੜ੍ਹੇ ਕਰਦਾ ਹੈ। ਤੁਸੀਂ ਜਿਹੜੀਆਂ ਸ਼ਿਕਾਇਤਾਂ ਨੇ ਉਹ ਕਦੋਂ ਕੀਤੀਆਂ ਸੀ ਕਿ ਇੱਥੇ ਗਲਤ ਕੰਮ ਹੋ ਰਿਹਾ, ਗਲਤ ਉਸਾਰੀਆਂ ਹੋ ਰਹੀਆਂ ਨੇ? ਕਦੋਂ ਕੁ ਦੀਆਂ ਸ਼ਿਕਾਇਤਾਂ ਨੇ?
ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਦਾ, Rabta Punjab ਦਾ ਤੇ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦਾ। ਜਦੋਂ ਵੀ ਕੋਈ ਸਾਨੂੰ ਜਾਂ ਪਬਲਿਕ ਦੀ ਕੋਈ ਵੀ ਕੋਈ ਡਿਮਾਂਡ ਹੁੰਦੀ ਹੈ, ਕੋਈ ਗੱਲ ਹੁੰਦੀ ਹੈ ਦੁੱਖ ਤਕਲੀਫ ਦੀ, ਕ੍ਰਾਈਮ ਦੀ ਜਾਂ ਠੱਗੀ ਠੋਰੀ ਦੀ, ਉਹ ਤੁਹਾਡੇ ਰਾਹੀਂ ਅਸੀਂ ਜਿਹੜਾ ਸਰਕਾਰੀ ਦਰਵਾਜ਼ੇ ਬਚਾ ਸਕਦੇ ਹਾਂ, ਪ੍ਰਸ਼ਾਸਨ ਨੂੰ ਬਚਾ ਸਕਦੇ ਹਾਂ। ਤੇ ਮੈਂ ਸਾਰੇ ਰੱਬ ਵਰਗੇ ਸਰੋਤਿਆਂ ਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਗੱਲ ਕਰ ਲਈਏ ਜਿਹੜੀ ਸੋਹਾਣਾ ਜਿਹੜੀ ਹੈ ਪਿਛਲੇ ਦਿਨੀ ਬਹੁਤ ਹੀ ਜਿਹੜੀ ਮੰਦਭਾਗੀ ਜਿਹੜੀ ਘਟਨਾ ਵਾਪਰੀ ਹੈ, ਉਹ ਨਿੰਦਣਯੋਗ ਹੈ। ਤਾਂ ਕਿ ਕਿਸੇ ਦੇ ਬੱਚੇ ਨੇ ਚਲੇ ਜਾਣਾ, ਕਿਸੇ ਦੀ ਮੌਤ ਹੋ ਜਾਣੀ ਅਣਦੇਖੀ ਅਣਦੱਸੀ, ਬਿਨਾਂ ਕੋਈ ਦੁੱਖ ਤਕਲੀਫ ਤੋਂ, ਮੰਦੇ ਢਹਿ ਢੇਰੀ ਜਿਹੜੀ ਬਿਲਡਿੰਗ ਹੋ ਗਈ, ਉਹ ਬਹੁਤ ਜਿਹੜੀ ਮੰਦਭਾਗੀ ਘਟਨਾ। ਹੁਣ ਜਿਹੜਾ ਪ੍ਰਸ਼ਾਸਨ ਹੈ 3 ਦਿਨ ਤੋਂ ਲੱਗਿਆ ਵਾ, ਸ਼ਾਇਦ 2 ਡੈੱਡ ਬੋਡੀਆਂ ਨਿਕਲੀਆਂ, 3 ਹਲੇ ਵੀ ਮੈਨੂੰ ਲੱਗਦੀ ਕੋਈ ਇੱਥੇ ਗਿਣਤੀ ਨਹੀਂ ਹੋ ਸਕਦੀ, ਨਾ ਹੀ ਕਿਸੇ ਨੂੰ ਦੇਖਣ ਦਿੰਦੇ, ਨਾ ਜਾਣ ਦਿੰਦੇ। ਮੈਂ 2 ਵਾਰੀ ਗਿਆ ਉੱਥੇ, ਪ੍ਰਸ਼ਾਸਨ ਨਾ ਖੜਿਆ ਸੀ, ਅਸੀਂ ਵੀ ਵਿੱਚ ਜਾ ਕੇ ਦਖਲਅੰਦਾਜ਼ੀ ਨਹੀਂ ਦਿੱਤੀ, ਤਾਂ ਕਿ ਪਿੱਛੇ ਤੋਂ ਹੀ ਵਾਪਸ ਮੁੜੇ ਅਸੀਂ। ਤਾਂ ਗੱਲ ਕਰ ਲਈਏ ਨਗਰ ਨਿਗਮ ਮੋਹਾਲੀ ਦੀ। ਨਗਰ ਨਿਗਮ ਮੋਹਾਲੀ ਜਿਹੜਾ ਹੈਗਾ 2018 ਤੋਂ ਅਸੀਂ ਸਾਡੇ 15 'ਚ ਜਿਹੜੇ 6 ਪਿੰਡ ਕੁੱਲ ਜਿਹੜੇ ਆਪਣੇ ਮੋਹਾਲੀ ਜ਼ਿਲ੍ਹੇ ਮੋਹਾਲੀ ਦੇ ਸਾਡੇ 6 ਪਿੰਡ ਨਗਰ ਨਿਗਮ ਦੇ ਅਧੀਨ ਦਾਇਰੇ ਦੇ ਵਿੱਚ ਆਉਂਦੇ ਨੇ, ਜਿੱਥੇ ਸਾਰੇ ਪਿੰਡਾਂ 'ਚ ਸ਼ਾਹੀ ਮਾਜਰਾ, ਮੋਹਾਲੀ, ਮਟੌਰ, ਕੁੰਬੜਾ ਤੇ ਹਾਂਜੀ ਹਾਂ, ਪਿੰਡ ਮੋਹਾਲੀ।
ਪਿੰਡ ਮੁਹਾਲੀ? ਓਕੇ।
ਤੇ ਛੇ ਪਿੰਡ ਸਾਡੇ ਜਿਹੜੇ ਆ ਜਾਂਦੇ ਆ, ਛੇ ਪਿੰਡਾਂ 'ਚ ਜਿਹੜੇ ਧੜਾ ਧੜ ਲੋਕ, ਬਾਹਰਲੇ ਲੋਕ, ਬਿਲਡਰ ਲੋਕ ਜਾਂ ਜਿਹੜੇ ਸ਼ਹਿਰਾਂ 'ਚ ਕੋਠੀਆਂ ਬਣਾਈ ਬੈਠੇ ਆ, ਜਿਨ੍ਹਾਂ ਦੀਆਂ ਲੋਕਾਂ ਦੀਆਂ ਜ਼ਮੀਨਾਂ ਵਿਕੀਆਂ ਸੀ, ਉਹ ਸਾਰੇ ਜਿਹੜੇ ਇੱਕ ਜਰੀਆ ਬਣਾ ਲਿਆ ਲੋਕਾਂ ਨੇ ਵੀ ਛੋਟਾ ਜਿਹਾ ਕਮਰਾ ਕਿ 6000 ਰੁਪਇਆ ਪਰ ਮਹੀਨਾ ਦੇਊਗਾ। ਕਿਸੇ ਕੋਈ ਬੰਦਾ 100 ਕਮਰਾ ਬਣਾਈ ਬੈਠਾ, ਕੋਈ 150, ਕੋਈ 200, ਪਰ ਲੇਕਿਨ ਇੱਥੇ ਜਿਹੜਾ ਪ੍ਰਸ਼ਾਸਨ ਹੈ, ਨਗਰ ਨਿਗਮ ਮੋਹਾਲੀ ਹੈ, ਉਹ ਇਸ ਵੱਲ ਕੋਈ ਗੌਰ ਨਹੀਂ ਕਰਦਾ।
ਤੇ ਜਿਹੜੇ ਪੀਜੀਆਂ ਦੀ ਤੁਸੀਂ ਗੱਲ ਕਰਦੇ ਹੋ, ਉਹ ਬਿਨਾਂ ਪ੍ਰਵਾਨਗੀ ਤੋਂ, ਬਿਨਾਂ ਨਕਸ਼ਿਆਂ ਤੋਂ ਬਣੇ ਹੋਏ ਨੇ?
ਅਸੀਂ ਆ 2018 ਦੀਆਂ ਦਰਖਾਸਤ
ਮੈਂ ਮਨਜੀਤ ਸਿੰਘ, ਪਿੰਡ ਕੁੰਬੜਾ, ਸੈਕਟਰ 68 ਮੋਹਾਲੀ। ਮੇਰੇ ਘਰ ਦਾ ਜੋ ਹਾਲ ਹੈ, ਇੱਕ ਪੀਜੀ ਮੇਰੇ ਘਰ ਦੇ ਪਿਛਲੇ ਪਾਸੇ ਬਣੀ ਹੈ, ਜੋ ਕਿ ਉਹਦੇ ਨਾਲ ਮੇਰੀ ਦੀਵਾਰ ਸਾਂਝੀ ਹੈ। ਸਰਿੰਦੀ ਇੱਟਾਂ ਦੀ ਬਣੀ ਹੋਈ ਦੀਵਾਰ ਹੈ। ਉਹਦੇ ਉੱਪਰ ਉਸਨੇ ਚਾਰ ਮੰਜ਼ਲੀ ਪੀਜੀ ਬਣਾ ਦਿੱਤੀ ਹੈ। ਉਸ ਕਾਰਨ ਮੇਰੇ ਮਕਾਨ ਦਾ ਪੂਰਾ ਹਾਲ ਜੋ ਹੈ ਬਹੁਤ ਬੁਰਾ ਹੋ ਚੁੱਕਾ ਹੈ। ਉਹਦੇ ਅੰਦਰੋਂ ਪਾਣੀ ਵੀ ਆਇਆ ਹੈ ਮੇਰੇ ਮਕਾਨ ਦੇ ਵਿੱਚ। ਮੇਰਾ ਫਰਸ਼, ਟਾਈਲਾਂ ਸਭ ਤਬਾਹ ਹੋ ਚੁੱਕੀਆਂ ਹਨ ਜੀ। ਤੁਸੀਂ ਹਾਲਤ ਤੁਸੀਂ ਦੇਖ ਸਕਦੇ ਆ ਮੇਰੇ ਘਰ ਦਾ ਆ ਕੇ ਵੀ ਇਹ ਦੇਖੋ ਕਿਆ ਹੋ ਰਿਹਾ। ਇਹ ਦੇਖੋ, ਹੱਥ ਪੈ ਰਹੇ ਹੈ ਦੀਵਾਰਾਂ ਦੇ ਵਿੱਚ। ਇਸ ਦੀਵਾਰ ਦੇ ਵਿੱਚ ਦੇਖੋ ਕਿੰਨੀ ਖੁੱਲ੍ਹੀ ਹੋ ਚੁੱਕੀ ਹੈ ਇਹ ਦੀਵਾਰ। ਇਹਦੇ ਵਿੱਚ ਪੂਰਾ ਹੱਥ ਪੈ ਜੂਗਾ ਜੀ। ਆਹ ਦੇਖੋ, ਮੇਰੇ ਘਰ ਕੀ ਕੋਈ ਸੁਣਵਾਈ ਨਹੀਂ ਹੈ। ਮੈਂ ਕੰਪਲੇਂਟ ਕਰੀ ਹੈ ਕਮੇਟੀ ਦੇ ਵਿੱਚ, 28/6/2021 ਨੂੰ ਕਰੀ ਤੀ, ਜਿਸ ਕਾ ਡਾਇਰੀ ਨੰਬਰ 38 ਹੈ। ਮੈਨੂੰ ਬਿਲਡਰਾਂ ਤੋਂ ਕਹਿੰਦੇ ਆ ਜੀ ਉਹ ਬਣਵਾ ਕੇ ਲਿਆਓ ਨਕਸ਼, ਉਹ ਆਪਣਾ ਮਟੀਰੀਅਲ ਕਿੰਨਾ ਲੱਗਣਾ ਹੈ, ਕਿਆ ਖਰਚਾ ਹੋਣਾ ਹੈ। ਤਾਂ ਉਹ ਘੱਟੋ ਘੱਟ ਵੀ 5.5 ਲੱਖ ਰੁਪਈਆ ਉਹਦੇ ਉੱਪਰ ਲੱਗਣਾ ਹੋਇਆ। ਬਿਲਡਰ ਦਾ ਵੀ ਮੈਂ ਨਾਲ ਉਹ ਲਾਇਆ ਹੋਇਆ ਹੈ। 30-35 ਫੋਟੋਆਂ ਜਿੰਨੀਆਂ ਵੀ ਮੇਰਾ ਇਹ ਨੁਕਸਾਨ ਹੈ, ਅਲੱਗ ਅਲੱਗ ਫੋਟੋਆਂ ਮੈਂ ਨੱਥੀ ਕਰਕੇ ਫਾਈਲ ਦੇ ਵਿੱਚ ਜੋ ਲਾ ਕੇ ਕਮੇਟੀ ਨੂੰ ਦੇ ਚੁੱਕਿਆ ਹਾਂ ਵੀ ਮੇਰੀ ਕੋਈ ਸੁਣਵਾਈ ਨਹੀਂ ਹੋਈ। ਘੱਟੋ ਘੱਟ ਵੀ ਸਾਲ ਹੋਣੇ ਵਾਲਾ ਹੋ ਗਿਆ ਹੈ।
ਕੋਲ ਲਿਖਤੀ ਰਿਟਨ 'ਚ ਦਰਖਾਸਤਾਂ ਆਈਆਂ, ਇਹ ਨਗਰ ਨਿਗਮ ਮੋਹਾਲੀ ਨੂੰ ਵੀ ਗਈਆਂ, ਮੇਅਰ ਮੋਹਾਲੀ ਨੂੰ ਵੀ ਗਈਆਂ, ਪਰ ਲੇਕਿਨ ਇਹਨਾਂ 'ਚ ਕੋਈ ਵੀ ਕਾਰਵਾਈ ਜਿਹੜੀ ਅੱਜ ਤੱਕ ਨਹੀਂ ਕੀਤੀ ਗਈ। ਮੈਂ ਤੁਹਾਡੇ ਕੋਲੇ ਬਹੁਤ ਸਾਰੀਆਂ ਫੋਟੋਆਂ ਤੁਹਾਨੂੰ ਵਿੱਚ ਚਲਾ ਕੇ ਦਿਖਾਵਾਂਗੇ, ਵਿੱਚ ਫੋਟੋਆਂ ਭੇਜਾਂਗੇ। ਮਨਜੀਤ ਸਿੰਘ ਪੁੱਤਰ ਛੱਜਾ ਸਿੰਘ 4 ਸਾਲ ਤੋਂ ਜਿਹੜਾ ਨਗਰ ਨਿਗਮ ਮੋਹਾਲੀ ਦੇ ਦਫ਼ਤਰ ਦੇ ਗੇੜੇ ਕੱਢ ਰਿਹਾ, ਉਹਦਾ ਮਕਾਨ ਦਬ ਗਿਆ, ਚਾਰ ਕਮਰੇ ਪੰਜ ਦਬ ਗਏ ਤੇ ਉਹ ਕਹਿੰਦਾ ਮੇਰੇ ਜੇ ਕੋਈ ਬੱਚੇ ਦੀ, ਕੋਈ ਔਰਤ ਦੀ ਕਿਸੇ ਤਰ੍ਹਾਂ ਕੋਈ ਜਾਨੀ ਮਾਲੀ ਜੇ ਨੁਕਸਾਨ ਹੁੰਦਾ, ਉਹਦਾ ਜ਼ਿੰਮੇਵਾਰ ਵੀ ਜਿਹੜਾ ਨਗਰ ਨਿਗਮ ਮੋਹਾਲੀ।
ਉਹ ਕਿਉਂ ਦਬ ਗਏ? ਕਾਰਨ ਕੀ ਹੋ ਗਿਆ?
ਜਦੋਂ ਸਿੰਗਲ ਸਟੋਰੀ ਹੁੰਦੀ ਹੈ, ਇੱਕ ਆਮ ਵਿਅਕਤੀ ਹੈ, ਘਰੇਲੂ ਬੰਦੇ ਨੇ, ਪਿੰਡਾਂ ਵਾਲੇ ਰਹਿਣੇ ਵਾਲੇ ਲੋਕ ਨੇ, ਜਿਵੇਂ ਪਹਿਲਾਂ ਮਕਾਨ ਬਣੇ ਹੋਏ ਕੱਚੇ ਪੀਲੇ, ਉਹਨਾਂ ਦੀ ਬਹੁਤੀਆਂ ਪਟੀਸ਼ਨਾਂ ਨਹੀਂ ਹੈ, ਉਹਨਾਂ ਦੀ ਕੋਈ ਪਿੱਲਰ ਨਹੀਂ ਪਏ ਵੇ, ਉਹਨਾਂ 'ਚ ਕੋਈ ਬੀਮ ਨਹੀਂ ਪਏ ਵੇ।
ਕਿਉਂ ਤਰੇੜਾਂ ਪੈ ਗਈਆਂ?
ਲਾਗ ਬੰਦਾ ਲੈ ਕੇ ਬਿਲਡਿੰਗ, ਪੰਜ ਮੰਜ਼ਲੀ ਬਿਲਡਿੰਗ ਠੋਕ ਦਿੰਦਾ ਹੈ ਛੇ, ਉਹਦੇ ਭਾਰ ਨਾਲ, ਉਹਦੇ ਦਬਾਅ ਨਾਲ ਇਹ ਸਾਰਾ ਜਿਹੜਾ ਢਹਿ ਢੇਰੀ ਹੋ ਜਾਂਦਾ ਹੈ ਤੇ ਦਿਨ ਰਾਤ ਖੌਫ ਬਣਿਆ ਰਹਿੰਦਾ ਲੋਕਾਂ ਦਾ। ਮੇਰੇ ਕੋਲ 10-20 ਕੁ ਕੰਪਲੇਂਟਾਂ ਤਕਰੀਬਨ। ਸੋਹਾਣਾ ਇੱਕ ਮੁੰਡਾ ਅਮਨ ਹੈ ਸੋਹਾਣੇ ਤੋਂ, ਉਹ ਪਿਛਲੇ 4-5 ਸਾਲ ਤੋਂ ਘੁੰਮ ਰਿਹਾ ਤੇ ਜਦੋਂ ਉੱਥੇ ਇੱਕ ਜੇਈ ਹੈ, ਬਿਲਡਿੰਗ ਇੰਸਪੈਕਟਰ ਹੈ ਗੁਰਪ੍ਰੀਤ ਸਿੰਘ। ਜਦੋਂ ਇੱਕ ਬਿਲਡਿੰਗ ਇੰਸਪੈਕਟਰ ਕੋਲ ਮੈਂ ਦੋ ਚਾਰ ਕੰਪਲੇਂਟਾਂ ਲੈ ਕੇ ਗਿਆ, ਉਹਨੇ ਕਿਹਾ ਜੀ ਨਾ ਮੇਰੀ ਡਿਊਟੀ ਨਹੀਂ ਜੀ, ਮੇਰੀ ਤਾਂ ਕੰਟੀਲੇਵਰ ਦੇਖਣ ਦੀ ਜੀ, ਬਿਲਡਿੰਗ ਕਿਸੇ ਹੋਰ ਦੀ ਹੈ। ਐਦਾਂ ਇੱਕ ਦੂਜੇ ਤੇ ਮਤਲਬ ਗਾਰ ਗੇਰ ਦਿੰਦੇ ਆ। ਇੱਥੇ ਇੱਕ ਜਿਹੜਾ ਇਹਨਾਂ ਦਾ ਚੀਫ ਇੰਜੀਨੀਅਰ ਹੈ ਬੱਤਾ ਜੀ, ਉਹਦੇ ਕੋਲ ਮੈਂ ਕਈ ਵਾਰੀ ਗਿਆ, ਕਮਿਸ਼ਨਰ ਨੂੰ ਕਈ ਵਾਰੀ ਮਿਲਿਆ, ਪਰ ਕਿਸੇ ਬੰਦੇ ਨੇ ਲੜ ਪੱਲਾ ਨਹੀਂ ਫੜਾਇਆ ਸਾਡੀਆਂ ਲਿਖਤੀ।
ਤੇ ਜਿਹੜੀ ਕੁੰਬੜਾ ਸਾਹਿਬ ਇਹ ਬਿਲਡਿੰਗ ਡਿੱਗੀ ਹੈ ਸੁਹਾਣੇ ਜਿੰਮ ਵਾਲੀ, ਉਹ ਵੀ ਨਜਾਇਜ਼ ਬਣੀ ਸੀ ਕਿ ਪ੍ਰਵਾਨਗੀ ਲੈ ਕੇ ਬਣੀ ਸੀ?
ਉਹ ਗੱਲ ਇਸ ਤਰ੍ਹਾਂ ਵੀ ਉਹਨਾਂ ਨਾਲ ਬਿਲਡਿੰਗ ਬਣੀ ਹੋਈ ਸੀ, ਨਾਲ ਕਹਿੰਦੇ ਦੋ ਦੁਕਾਨਾਂ ਖਰੀਦ ਲਈਆਂ।
ਓਕੇ।
ਦੋ ਦੁਕਾਨਾਂ ਨੂੰ ਢਹਿ ਢੇਰੀ ਕਰਕੇ ਖਤਮ ਕਰਕੇ ਬੇਸਮੈਂਟ ਪੱਟਣ ਲੱਗ ਗਏ। ਉਹੀ ਮਾਲਕ ਇੱਕ ਹੈਗਾ।
ਅੱਛਾ।
ਉਸ ਬਿਲਡਿੰਗ ਦਾ ਹੀ ਮਾਲਕ ਉਹੀ ਹੈ ਜਿਹੜੇ ਨੇ ਦੋ ਦੁਕਾਨਾਂ ਖਰੀਦੀਆਂ, ਉਹਦਾ ਵੀ ਉਹੀ ਹੈ।
ਤੇ ਜਿਹੜੀ ਬਿਲਡਿੰਗ ਬਣੀ ਹੈ ਸ਼ੀਸ਼ਿਆਂ ਵਾਲੀ ਵੱਡੀ ਉੱਚੀ, ਉਹ ਵੀ ਨਜਾਇਜ਼ ਹੀ ਬਣੀ ਹੋਣੀ?
ਉਹ ਬਿਲਡਿੰਗ ਉਹ ਵੀ ਨਜਾਇਜ਼ ਬਣੀ। ਉਹਦੇ 'ਚ ਜੇ ਅੱਜ ਨਕਸ਼ਾ ਦੇਖੋ, ਇਨਵੈਸਟੀਗੇਸ਼ਨ ਹੈ, ਇਨਕੁਆਇਰੀ ਤਾਂ ਇਹਨਾਂ ਨੇ ਕਰਨੀ, ਪੁੱਛ ਪੜਤਾਲ ਇਹਨਾਂ ਨੇ ਕਰਨੀ। ਸਭ ਤੋਂ
ਉਹਦਾ ਪਰਚਾ ਵੀ ਦਰਜ ਹੋ ਗਿਆ, ਬੰਦਾ ਗ੍ਰਿਫਤਾਰ ਵੀ ਕਰ ਲਿਆ ਕਹਿੰਦੇ।
ਮੈਂ ਕਿਹਾ ਜੀ ਸਭ ਤੋਂ ਪਹਿਲਾਂ ਜਿਹੜਾ ਏਰੀਏ ਦਾ ਐਮਸੀ ਹੈ ਉਹਦੀ ਜ਼ਿੰਮੇਵਾਰੀ ਬਣਦੀ ਹੈ, ਉਹ ਵਿੱਚ ਇਨਵੋਲਵ ਹੋਣਾ ਚਾਹੀਦਾ ਤਾਂ ਕਿ ਆਪਣੇ ਏਰੀਏ 'ਚ, ਆਪਣੇ ਵਾਰਡ 'ਚ ਕੋਈ ਵੀ ਅਨਲੀਗਲ ਬਿਲਡਿੰਗ ਨਾ ਬਣਾਉਣ ਦੇਵੇ। ਸਭ ਤੋਂ ਪਹਿਲਾਂ ਐਮਸੀ ਨੂੰ ਖਿੱਚੇ, ਉਹਦੇ ਬਾਅਦ ਜਿਹੜੇ ਉਸ ਏਰੀਏ ਦੀ ਬਿਲਡਿੰਗ ਇੰਸਪੈਕਟਰ ਦੀ ਡਿਊਟੀ ਹੈ, ਉਹ ਤੋਂ ਬਾਅਦ ਉਹ ਆ ਜਾਂਦਾ ਹੈ।
ਓਕੇ।
ਫਿਰ ਟੈਕਨੀਕਲ ਟੀਮ ਆ ਜਾਂਦੀ ਹੈ ਜਿਹੜੀ ਓਕੇ ਕਰਦੀ ਹੈ, ਇਹਨਾਂ ਨੂੰ ਐਨਓਸੀ ਦਿੰਦੀ ਹੈ। ਮੈਂ ਇੱਕ ਬਿਲਡ ਆਪਣੇ ਪਿੰਡ 'ਚੋਂ ਮੇਰੇ ਪੀਜੀ ਬਣੀ ਹੈ, ਮੈਂ ਆਪਣੇ ਮਿੱਤਰ ਨੂੰ ਪੁੱਛਿਆ ਕਿਵੇਂ ਬਣੀ, ਕਹਿੰਦਾ ਐਮਸੀ ਨੇ ਹੀ ਠੇਕਾ ਦਵਾਤਾ ਸੀ ਵਿਦ ਮਟੀਰੀਅਲ, ਐਮਸੀ ਨੇ ਅੱਗੇ ਸਾਡੀ ਸੈਟਿੰਗ ਕਰਾ ਦੀ ਅੱਗੇ ਜਾ ਕੇ।
ਖੁਦ ਐਮਸੀ ਬਣਵਾਉਂਦੇ ਆ?
ਖੁਦ ਐਮਸੀ ਜਾ ਕੇ ਅੱਗੇ ਸੈਟਿੰਗ ਕਰਾ ਦਿੰਦੇ ਆ, ਕਹਿੰਦੇ ਉਹ ਸਾਰਾ ਕੰਮ ਕਰ ਸਾਡਾ। ਜਿਸ ਬੰਦੇ ਨੇ 3 ਕਰੋੜ 4 ਕਰੋੜ ਪੀਜੀ ਤੇ ਲਾਣਾ, ਉਹ ਲੱਖ 2 ਲੱਖ ਰੁਪਏ 4 ਲੱਖ ਰੁਪਏ ਉਹਨੂੰ ਕੋਈ ਐਮਸੀ ਨੂੰ, ਨਗਰ ਨਿਗਮ ਮੋਹਾਲੀ ਨੂੰ ਦੇਣਾ ਕੋਈ ਬਹੁਤਾ ਔਖੀ ਗੱਲ ਨਹੀਂ ਹੈ।
ਅੱਛਾ, ਕੀ ਲੱਗਦਾ ਤੁਹਾਨੂੰ ਇਹ ਰਿਸ਼ਵਤਖੋਰੀ ਕਾਰਨ ਚੁੱਪ ਰਹਿੰਦੇ ਨੇ ਜਿਹੜੇ ਇੰਸਪੈਕਟਰ ਵਗੈਰਾ ਨੇ ਜਾਂ ਐਮਸੀ ਦੇ ਅਧਿਕਾਰੀ ਨੇ, ਜਾਂ ਫਿਰ ਉਹ ਕੰਮ ਹੀ ਨਹੀਂ ਕਰਕੇ ਰਾਜੀ, ਕੀ ਲੱਗਦਾ?
ਮੈਂ ਕਿਹਾ ਜੀ ਜਿਹੜਾ ਰਿਸ਼ਵਤ ਹੈ, ਕਰਪਸ਼ਨ ਹੈ, ਜਿਹੜੀ ਕਹਿੰਦੇ ਸੀ ਵੀ ਕਰਪਸ਼ਨ ਖਤਮ ਹੋਊਗੀ, ਪੰਜਾਬ ਮੁਕਤ ਹੋ ਜਾਊਗਾ ਕਰਪਸ਼ਨ ਤੋਂ, ਅੱਜ ਜਿਹੜੀ ਹੈ ਮੈਂ ਕਹਿੰਦਾ 100 ਗੁਣਾ, ਜੇ ਅੱਗੇ 100 ਰੁਪਏ ਦਾ ਤਾਂ ਅੱਜ 1000 ਰੁਪਏ, ਤਾਂ ਉਦੋਂ 100 ਗੁਣਾ ਜਿਹੜੀ ਹੈ ਰਿਸ਼ਵਤ ਵੱਧ ਗਈ। ਸ਼ਰੇਆਮ ਜਿਹੜੀ ਰਿਸ਼ਵਤ ਚੱਲ ਰਹੀ ਹੈ, ਨਗਰ ਨਿਗਮ ਮੋਹਾਲੀ ਦੀ ਗੱਲ ਕਰ ਲਓ, ਖਰੜ ਦੀ ਗੱਲ ਕਰ ਲਓ। ਅਸੀਂ ਆਰਟੀਆਈਆਂ ਪਾਈਆਂ, ਆਰਟੀਆਈ 'ਚ ਕੋਈ ਰਿਪਲਾਈ ਨਹੀਂ ਆਈ। ਸਾਡੇ ਕੋਲ 10 ਆਰਟੀਆਈ ਪਈਆਂ ਹੋਣੀਆਂ, ਉਹ ਕਹਿੰਦੇ ਜੀ ਥਰਡ ਪਾਰਟੀ ਤੁਹਾਨੂੰ ਦੇ ਨਹੀਂ ਸਕਦੇ। ਜਿਹੜੇ ਨਕਸ਼ੇ ਅਸੀਂ ਪਾਸ ਕਰਦੇ ਹਾਂ ਕਹਿੰਦੇ ਆਨਲਾਈਨ।
ਤੇ ਜਿਹੜੇ ਕਾਗਜ਼ ਤੁਸੀਂ ਹੱਥ 'ਚ ਲਈ ਬੈਠੇ ਹੋ, ਇਹ ਕਿਸ ਤਰ੍ਹਾਂ ਦੀਆਂ ਸ਼ਿਕਾਇਤਾਂ ਨੇ, ਕਿਹੜੇ ਕਿਹੜੇ ਮਾਮਲਿਆਂ ਨੂੰ ਲੈ ਕੇ ਨੇ, ਕਿਹੜੇ ਪਿੰਡਾਂ ਦੀਆਂ ਸ਼ਿਕਾਇਤਾਂ ਨੇ?
ਹਾਂਜੀ, ਇਹ ਇੱਕ ਹਾਈ ਕੋਰਟ, ਮਾਨਯੋਗ ਹਾਈ ਕੋਰਟ ਕੇਸ ਪਿਆ ਸੀ ਬਲੌਂਗੀ ਦਾ। ਜਦੋਂ ਬਲੌਂਗੀ ਇੱਕ ਪੀਜੀ ਨੂੰ ਦੇਖ ਕੇ, ਪਾਰਕਿੰਗ ਨੂੰ ਲੈ ਕੇ ਗੋਲੀ ਚੱਲਦੀ ਹੈ, ਉਹ ਬੰਦਾ ਹਾਈ ਕੋਰਟ ਚਲੇ ਗਿਆ ਵੀ ਜਿਹੜੀਆਂ ਪੀਜੀਆਂ ਜਿਹੜੀਆਂ ਅਨਲੀਗਲ ਉਹ ਬੰਦ ਹੋਣੀਆਂ ਚਾਹੀਦੀਆਂ। ਤਾਂ ਇੱਥੇ ਦੀ ਜਿਹੜੀ ਕਮਿਸ਼ਨਰ ਹੈ ਨਵਜੋਤ ਕੌਰ, ਉਹਨੇ ਇੱਕ ਹਲਫੀਆ ਬਿਆਨ ਦਾਇਰ ਕੀਤਾ। ਹਾਈ ਕੋਰਟ ਨੇ ਪੁੱਛਿਆ ਵੀ ਕਿੰਨੀਆਂ ਪੀਜੀਆਂ ਲੀਗਲ ਹੈ, ਕਿੰਨੀਆਂ ਗੈਰ ਕਾਨੂੰਨੀ ਹੈ। ਉਹਨਾਂ ਨੇ ਸਿਰਫ ਦਾ ਸਿਰਫ 13 ਪੀਜੀਆਂ ਦਾ ਜ਼ਿਕਰ ਕਰਿਆ ਵੀ ਸਾਰੀ ਮੋਹਾਲੀ 'ਚ 13 ਪੀਜੀਆਂ ਰਜਿਸਟਰਡ ਹੈ, ਬਾਕੀ ਅਨਰਜਿਸਟਰਡ ਹੈ ਸਾਰੀਆਂ।
ਅੱਛਾ, ਹੁਣ ਮੈਨੂੰ ਲੱਗਦਾ 1300।
1300 ਦੀ ਇੱਕ ਗਲੀ 'ਚ, ਜੇਕਰ ਕੁੰਬੜੇ ਪਿੰਡ 'ਚ ਵੜ ਜਾਏ ਤਾਂ ਇੱਕ ਗਲੀ 'ਚ 13 ਹੋਣਗੀਆਂ, ਜੇ ਸੁਹਾਣੇ 'ਚ ਵੜ ਜਾਈਏ ਇੱਕ ਗਲੀ 'ਚ 13 ਹੋਣਗੀਆਂ, ਮਟੌਰ 'ਚ ਵੜ ਜਾਈਏ ਇੱਕ ਗਲੀ 'ਚ 13 13 ਹੋਣਗੀਆਂ।
ਓਕੇ।
ਤਾਂ ਇਹ ਸਾਰਾ ਜਿਹੜਾ ਹੈਗਾ ਬਹੁਤ ਵੱਡਾ ਜਿਹੜਾ ਕਾਰੋਬਾਰ ਹੈ ਚੱਲ ਰਿਹਾ, ਇੱਥੇ ਗੋਰਖ ਧੰਦਾ ਚੱਲ ਰਿਹਾ।
ਇਹਨਾਂ ਜਿਹੜੇ ਬਿਲਡਿੰਗ ਇੰਸਪੈਕਟਰ ਇਹ ਚਾਰ ਪਿੰਡਾਂ ਦੇ ਰਹੇ, ਚਾਹੇ ਉਹ ਕੁੰਬੜਾ ਰਿਹਾ ਜਾਂ ਸੋਹਾਣੇ ਰਿਹਾ ਜਾਂ ਮਟੌਰ ਰਿਹਾ, ਪਹਿਲਾਂ ਤਾਂ ਇਹਨਾਂ ਬਿਲਡਿੰਗਾਂ ਇੰਸਪੈਕਟਰਾਂ ਦੀ ਜਾਂਚ ਹੋਣੀ ਚਾਹੀਦੀ ਹੈ। ਇਹਨਾਂ ਨੇ ਔਨ ਡਿਊਟੀ ਕਿੰਨੀ ਦੇਰ ਹੋ ਗਈ ਇੱਥੇ ਲੱਗਿਆ ਨੂੰ, ਕਿੱਥੇ ਕਿੱਥੇ ਇਹਨਾਂ ਨੇ ਪ੍ਰਾਪਰਟੀ ਜਾਇਦਾਦ ਬਣਾਈ ਹੈ, ਕਿੱਥੇ ਨਹੀਂ ਬਣਾਈ ਹੈ, ਉਹ ਸਾਰਾ ਇੱਕ ਨੋਟਿਸ ਕੱਢ ਕੇ, ਇੱਕ ਸਿਰਫ ਪਹਿਲਾਂ ਨੋਟਿਸ ਦਿੰਦੇ, ਫਿਰ ਮੁਰਗੀ ਬਣਾ ਲੈਂਦੇ। ਜਦੋਂ ਬੰਦਾ ਉੱਥੇ ਰਿਪਲਾਈ ਦੇਣ ਜਾਂਦਾ, ਜਵਾਬ ਦੇਣ ਜਾਂਦਾ, ਉੱਥੇ ਫਿਰ ਸੈਟਿੰਗ ਹੋ ਜਾਂਦੀ ਹੈ ਉਹਦੇ ਨਾਲ। ਉਹ
ਨੋਟਿਸ ਕੱਢਦੇ ਆ, ਉਦੋਂ ਅੱਗੇ ਕਾਰਵਾਈ ਨਹੀਂ ਕਰਦੇ।
ਨੋਟਿਸ ਕੱਢ ਕੇ ਮੁੜ ਕੇ ਕਾਰਵਾਈ ਨਹੀਂ ਹੁੰਦੀ। ਸਾਡੇ ਕੋਲ ਇਹਨਾਂ ਦੇ ਆਪਣੇ ਕੀਤੇ ਹੋਏ ਨੋਟਿਸਾਂ ਦੀਆਂ ਕਾਪੀਆਂ ਹੈਗੀਆਂ, ਇਹਨਾਂ ਦੇ ਕੀਤੇ ਹੋਏ ਢਾਣ ਦੇ ਆਰਡਰਾਂ ਦੀ ਕਾਪੀਆਂ 18 ਦੀਆਂ, ਮੁੜ ਕੇ ਕੋਈ ਆਪਣੇ ਆਰਡਰਾਂ ਤੇ ਕਾਰਵਾਈ ਨਹੀਂ ਕਰਦਾ।
ਤੇ ਤੁਸੀਂ ਕੁੰਬੜਾ 'ਚ ਰਹਿੰਦੇ ਹੋ ਤੇ ਨਾਲ ਸੁਹਾਣੇ ਵੀ ਜਾਂਦੇ ਰਹਿੰਦੇ ਹੋ, ਹੋਰ ਵੀ ਤੁਹਾਡਾ ਵਾਹ ਨਜਾਇਜ਼ ਕਬਜ਼ੇ ਵੀ ਲੋਕਾਂ ਨੇ ਕਈਆਂ ਨੇ ਗਲੀਆਂ ਦੇ ਕਰ ਰੱਖੇ ਨੇ, ਕਈਆਂ ਨੇ ਪਾਰਕਾਂ ਦੇ ਕਰ ਰੱਖੇ ਨੇ।
ਜਿਹੜਾ ਬੰਦਾ ਵਿਅਕਤੀ ਜਿਹੜਾ ਪੀਜੀ ਬਣਾਉਂਦਾ, ਉਹ ਪਾਰਕਿੰਗ ਦਾ ਦਿੰਦਾ ਹੀ ਨਹੀਂ। ਪਾਰਕਿੰਗ ਦਿੰਦਾ ਜਿਹੜੀ ਗਲੀਆਂ ਚੌਂਕ ਹੈ, ਜਿਵੇਂ ਚੌਂਕ ਲੋਕ ਆਪਣੇ ਫੰਕਸ਼ਨ ਪ੍ਰੋਗਰਾਮ ਕਰਦੇ ਸੀ, ਜਿਹਦੇ ਸਾਂਝੇ ਕੰਮ ਹੋਣੇ ਹੁੰਦੇ ਸੀ, ਲੋਕਾਂ ਨੇ ਬੈਠਣਾ ਹੁੰਦਾ ਸੀ ਵਿਆਹ ਸ਼ਾਦੀਆਂ ਬਰਾਤਾਂ 'ਚ, ਉਹ ਸਾਰੀਆਂ ਅੱਜ ਕਾਰਾਂ ਗੱਡੀਆਂ ਮੋਟਰਸਾਈਕਲਾਂ ਨਾਲ ਭਰੀਆਂ ਹੋਈਆਂ। ਜਦੋਂ ਕਿਸੇ ਕਿਰਾਏਦਾਰ ਦੇ ਖਿਲਾਫ ਬੋਲਦੇ, ਮਾਲਕ ਕਹਿੰਦਾ ਮੇਰਾ ਕਿਰਾਏਦਾਰ ਹੈ ਜੀ ਇਹ। ਲੋਕਾਂ ਨੂੰ ਜਿਹੜਾ ਝਗੜਿਆਂ ਦਾ ਘਰ ਬਣਾਤਾ ਇਹ ਪੀਜੀਆਂ ਨੇ, ਤਾਂ ਕਿ ਜਿਹੜਾ ਪਿੱਛੇ ਮਰਡਰ ਹੋਏ ਆ, ਹੁਣ ਕੁੰਬੜਾ ਦੋ ਪ੍ਰਵਾਸੀ ਮਜ਼ਦੂਰਾਂ ਨੇ ਜਿਹੜੇ ਮਰਡਰ ਕੀਤੇ, ਉਹ ਪੀਜੀਆਂ ਕਰਕੇ ਨਹੀਂ ਹੋਏ, ਬੰਦੇ ਲੱਭੇ ਨਹੀਂ ਮੁੜ ਕੇ। ਕਿਰਾਏਦਾਰ ਹੈ, ਕਿਰਾਏਦਾਰਾਂ ਨੇ ਇੱਥੇ ਪੰਜਾਬ ਦੇ ਆਧਾਰ ਕਾਰਡ, ਪੰਜਾਬ ਦੇ ਐਡਰੈਸ ਬਣਾਏ ਪਏ ਪਿਛਲੇ।
ਤੇ ਹੋਇਆ ਵੀ ਪਾਰਕਿੰਗ ਨੂੰ ਲੈ ਕੇ ਝਗੜਾ ਸੀ ਮੇਰੇ ਨਾਲ।
ਇਹ ਪਾਰਕਿੰਗ ਨੂੰ ਲੈ ਕੇ ਬੱਚਾ ਸਾਈਕਲ ਲੈ ਕੇ ਆ ਰਿਹਾ ਸੀ, ਜਦ ਮਾਰ ਕਟਾਈ ਹੋਈ ਹੈ ਉਹਨਾਂ ਦੀ। ਉਹ ਸਾਰਾ ਕੁਝ ਇਸੇ ਤਰ੍ਹਾਂ ਹੋ ਰਿਹਾ ਵੀ ਜਿਹੜਾ ਇੱਥੇ ਕੋਈ ਵੀ ਆ ਜਾਂਦਾ ਬੰਦਾ, ਨਗਰ ਨਿਗਮ ਮੋਹਾਲੀ ਦੀ ਗੱਲ ਕਰ ਲਈਏ, ਖਰੜ ਦੀ ਗੱਲ ਕਰ ਲਈਏ, ਮੈਂ ਤਾਂ ਨਗਰ ਨਿਗਮ ਮੋਹਾਲੀ ਨੂੰ ਇਹ ਕਹਿੰਦਾ, ਪਿੱਛੇ ਜੀਰਕਪੁਰ ਬਿਲਡਿੰਗ ਗਿਰੀ ਹੈ, ਬਹੁਤ ਰੌਲਾ ਪਿਆ, ਸਿਰਫ ਉਹ 2-4 ਦਿਨ ਸੀ, ਮੁੜ ਕੇ ਕਿਸੇ ਨੇ ਅੱਜ ਤੱਕ ਪੁੱਛਿਆ ਨਹੀਂ। ਹੁਣ ਇਹ ਸੋਹਾਣਾ ਬਿਲਡਿੰਗ ਗਿਰੀ ਹੈ, ਇਹਨੂੰ 2-4 ਦਿਨ ਹੈ, ਪ੍ਰਸ਼ਾਸਨ ਵੀ ਆਊਗਾ ਇੱਥੇ, ਮਾਨਯੋਗ ਡੀਜੀਪੀ ਸਾਹਿਬ ਵੀ ਆ ਜਾਂਦੇ, ਡੀਆਈਜੀ ਸਾਹਿਬ ਵੀ ਆ ਜਾਂਦੇ ਨੇ ਤੇ ਇੱਥੇ ਦੇ ਐਸਐਸਪੀ ਸਾਹਿਬ ਵੀ ਆ ਜਾਂਦੇ ਨੇ, ਅੱਜ ਏਡੀਸੀ ਵੀ ਆਏ ਹੋਏ। ਪਰ ਜਿਹੜੇ ਬੰਦੇ 4-4 ਸਾਲ ਹੋ ਗਏ ਦਰਖਾਸਤਾਂ ਲਈ ਨੂੰ, ਉਹਨਾਂ ਦੀ ਕੋਈ ਐਸਐਚਓ, ਕੋਈ ਡੀਐਸਪੀ, ਕੋਈ ਬਿਲਡਿੰਗ ਇੰਸਪੈਕਟਰ ਨਹੀਂ ਸੁਣਦਾ। ਸਾਡੇ ਕੋਲੇ ਦਰਖਾਸਤਾਂ, ਸਾਡੇ ਕੋਲੇ ਸਬੂਤ ਨੇ, ਸਾਰਾ ਸਾਡਾ ਜਿਹੜਾ ਕੋਈ ਡਾਟਾ ਕਿਸੇ ਨੇ ਦੇਖਣਾ ਹੋਵੇ ਵੀਰ ਨੇ, ਉਹ ਅਸੀਂ ਦਿਖਾ ਸਕਦੇ ਹਾਂ।
ਤੇ ਕੁੰਬੜਾ ਸਾਹਿਬ, ਜਿਸ ਤਰ੍ਹਾਂ ਮੇਅਰ ਚੁਣਿਆ ਗਿਆ ਜਾਂ ਫਿਰ ਐਮਸੀ ਚੁਣੇ ਜਾਂਦੇ ਆ, ਮੇਅਰ ਦੀ ਵੀ ਇੱਕ ਡਿਊਟੀ ਹੁੰਦੀ ਆ ਕਿ ਉਹਦੇ ਕੋਲ ਜੇ ਕੋਈ ਸਮੱਸਿਆ ਆਉਂਦੀ ਹੈ, ਮੁਸ਼ਕਲ ਆਉਂਦੀ ਹੈ, ਹਾਊਸ ਦੇ ਵਿੱਚ ਉਠਾਵੇ ਤੇ ਉਹਦਾ ਤੁਰੰਤ ਹੱਲ ਕਰਾਇਆ ਜਾਵੇ, ਅਫਸਰਾਂ ਦੀ ਉਹ ਖਿਚਾਈ ਕਰੇ। ਮੈਨੂੰ ਲੱਗਦਾ ਕਿ ਮੇਅਰ ਵੀ ਉਸ ਲੈਵਲ ਤੇ ਗੰਭੀਰ ਨਹੀਂ ਹੈ।
ਸਾਡੇ ਕੋਲੇ ਮਾੜੀ ਕਿਸਮਤ ਮੋਹਾਲੀ ਸ਼ਹਿਰ ਦੀ ਹੈ ਸਾਡੀ। ਜਦੋਂ ਸਰਕਾਰ ਕਾਂਗਰਸ ਦੀ ਹੁੰਦੀ ਹੈ, ਮੇਅਰ ਦੂਜਾ ਹੋ ਜਾਂਦਾ ਹੈ। ਉਹ ਕਹਿੰਦਾ ਜੀ ਮੇਰੀ ਨਹੀਂ ਚੱਲਣ ਦਿੰਦਾ। ਪਹਿਲਾਂ ਕੁਲਵੰਤ ਸਿੰਘ ਖੁਦ ਮੇਅਰ ਸੀ, ਇਹ ਕਹਿੰਦਾ ਸੀ ਮੇਰੀ ਬਲਵੀਰ ਸਿੰਘ ਸਿੱਧੂ ਨਹੀਂ ਚੱਲਣ ਦਿੰਦਾ। ਹੁਣ ਬਲਵੀਰ ਸਿੰਘ ਸਿੱਧੂ ਦਾ ਭਾਈ ਹੈ ਮੇਅਰ, ਹੁਣ ਕੁਲਵੰਤ ਸਿੰਘ ਐਮਐਲਏ, ਉਹ ਕਹਿੰਦਾ ਮੇਰੀ ਨਹੀਂ ਚੱਲਣ ਦਿੰਦਾ। ਪਰ ਜਿਹੜੀ ਆ ਲੋਕਾਂ ਦੀ ਹਾਲਤ ਤਾਂ ਬੁਰੀ ਹੋਈ ਪਈ ਹੈ, ਪਾਰਟੀ ਬਾਜੀ ਕਰਕੇ ਲੋਕਾਂ ਦੀ ਜਿਹੜੀ ਹਾਲਤ ਬਹੁਤ ਮਾੜੀ ਹੋ ਰਹੀ ਹੈ। ਲੋਕਾਂ ਦੀਆਂ ਕੀਮਤੀ ਜਾਨਾਂ ਜਾ ਰਹੀਆਂ ਨੇ, ਲੋਕਾਂ ਦੇ ਧੀ ਪੁੱਤ ਮਰ ਰਹੇ ਨੇ, ਚਾਹੇ ਕੁੰਬੜਾ ਮਰਡਰ 'ਚ ਮਰੇ ਜਾਂ ਸੋਹਾਣਾ ਬਿਲਡਿੰਗ 'ਚ ਮਰੇ, ਇਹਨਾਂ ਨੂੰ ਕੋਈ ਮਤਲਬ ਨਹੀਂ ਇਸ ਗੱਲ ਦਾ। ਤੇ ਸਾਰੇ ਜਿਹੜੇ ਹੈਗੇ ਇੱਥੇ ਲੁੱਟੂ ਟੋਲਾ ਵੜਿਆ ਹੋਇਆ ਹੈ।
ਪਰਸੋਂ ਜਿਹੜੀ ਸੁਹਾਣੇ ਘਟਨਾ ਵਾਪਰੀ, ਦੋ ਜਾਨਾਂ ਚਲੀਆਂ ਗਈਆਂ, ਉਹ 'ਚ ਇਹ ਨਹੀਂ ਚਾਹੀਦਾ ਸੀ ਕਿ ਜੇ ਕੋਈ ਨਾਲ ਖੁਦਾਈ ਕਰ ਰਿਹਾ ਕੋਈ ਦੁਕਾਨਾਂ ਤੇ, ਉਹ ਸਾਰੇ ਇੱਕ ਦੋ ਬਿਲਡਿੰਗਾਂ ਨੂੰ ਸੁਚੇਤ ਕਰ ਦਿਓ ਵੀ ਭਾਈ ਰਿਸਕ ਹੈ ਤੁਹਾਨੂੰ, ਐਦਾਂ ਵੀ ਉਹਨਾਂ ਨੇ ਫਿਰ ਅੱਖਾਂ ਬੰਦ ਕਰ ਲਈਆਂ।
ਮੈਂ ਕਿਹਾ ਜੀ ਜਿਹੜੇ ਨੇੜੇ ਵਾਲੇ, ਜਿਹਨਾਂ ਚਾਹੇ ਆਂਢੀ ਗੁਆਂਢੀ ਜਾਂ ਕੋਈ ਰੈਜ਼ੀਡੈਂਸ ਵਾਲਾ ਕੋਈ ਵੀ ਆ, ਉਹਨੂੰ ਕੰਪਲੇਂਟ ਕਰਨੀ ਚਾਹੀਦੀ। ਮੌਕੇ ਤੇ ਬਿਲਡਿੰਗ ਇੰਸਪੈਕਟਰ ਨੂੰ ਬੁਲਾਉਂਦੇ, ਰੋਕਦੇ। ਜਿਵੇਂ ਅਸੀਂ ਕੋਠੀਆਂ 'ਚ ਦੇਖਿਆ, ਕੋਠੀਆਂ 'ਚ 7 ਫੁੱਟ ਛੱਡ ਕੇ ਜਾਂ 8 ਫੁੱਟ ਛੱਡ ਕੇ ਕੋਈ ਉਹਦਾ ਫਾਸਲਾ ਹੁੰਦਾ ਹੈ, ਉਹ ਫਾਸਲਾ ਛੱਡ ਕੇ ਕਰਦੇ, ਪਰ ਇੱਥੇ ਤਾਂ ਜਮਾਂ ਬਿਲਕੁਲ ਦੀਵਾਰ ਦੇ ਨੇੜੇ ਤੱਕ ਪੱਟ ਦਿੰਦੇ ਆ।
ਮਤਲਬ ਖੁਦ ਮੌਤ ਇਹਨਾਂ ਨੇ ਆਪ ਹੀ ਮਤਲਬ ਲਿਆਂਦੀ ਗਈ।
ਖੁਦ ਜਿਹੜੀ ਮੌਤ ਨੂੰ ਤੇ ਖਰੀਦਣੇ ਵਾਸਤੇ ਇਹ ਲੋਕ ਪੈਸੇ ਦੇ ਅੰਨੇ ਲਾਲਚ 'ਚ ਹੋ ਕੇ, ਲੋਕਾਂ ਕੋਲੇ ਪੈਸਾ ਅੰਨਾ ਹੋ ਗਿਆ, ਇਹ ਲੋਕ ਅੰਨੇ ਹੋ ਕੇ ਗਰੀਬ ਲੋਕਾਂ ਦਾ ਅੱਜ ਜਿਹੜਾ ਹੈ ਰਹਿਣਾ ਮੁਸ਼ਕਲ ਹੋ ਗਿਆ। ਪੀਜੀਆਂ ਦੇ ਨੇੜੇ ਹਰ ਟਾਈਮ ਲੋਕਾਂ ਨੂੰ ਖੌਫ ਬਣਿਆ ਰਹਿੰਦਾ ਵੀ ਇਹ ਪੀਜੀ ਦੇ ਕੋਈ ਉੱਪਰ ਬੰਦਾ ਨਾ ਗਿਰ ਜੇ, ਕੋਈ ਚੀਜ਼ ਨਾ ਗਿਰ ਜੇ।
ਖੌਫ ਦੀ ਤੁਸੀਂ ਗੱਲ ਕੀਤੀ, ਪਰ ਇਕੱਠੇ ਹੋ ਕੇ ਫਿਰ ਕਈ ਵਾਰੀ ਲੋਕ ਹਿੱਤ ਪਟੀਸ਼ਨ ਪੈ ਜਾਂਦੀ ਹੈ। ਤੁਸੀਂ ਕੋਈ ਕਾਨੂੰਨੀ ਚਾਰਾਜੋਈ ਕਰੋਗੇ ਜੇ ਮਸਲਾ ਹੱਲ ਨਹੀਂ ਹੁੰਦਾ ਇਹ ਸਰ?
ਮੈਂ ਕਿਹਾ ਜੀ, ਅਸੀਂ ਪਹਿਲਾਂ ਧਰਨੇ ਘਰੋਂ ਵੀ ਲਾਏ, ਐਮਸੀ ਦਫ਼ਤਰ ਕੇ ਮੂਹਰੇ ਦਫ਼ਤਰ ਘੇਰਿਆ, ਪੁਤਲੇ ਫੂਕੇ ਗਏ ਸਰਕਾਰ ਦੇ, ਜਦੋਂ ਕੋਈ ਨਹੀਂ ਜਾਗਦਾ ਤਾਂ ਹੁਣ ਜਦੋਂ ਹਾਈ ਕੋਰਟ 'ਚ ਜਾਂਦਾ, ਕੋਰਟ 'ਚ ਜਾਂਦਾ, ਅੱਜ ਨਿਆਂ ਇਨਸਾਫ ਲੈਣਾ ਬਹੁਤ ਮਹਿੰਗਾ ਹੋਇਆ ਵਾ। ਜੇਕਰ ਅਦਾਲਤ 'ਚ ਵੀ ਬਹੁਤ ਲੰਬਾ ਪ੍ਰੋਸੈਸ ਚੱਲਦਾ, ਕਈ ਕਈ ਸਾਲ ਚੱਲ ਜਾਂਦੇ, ਥੱਕ ਜਾਂਦੇ ਅਸੀਂ। ਹੁਣ ਕਿਹੜੇ ਕਿਹੜੇ ਮੈਟਰ ਨੂੰ ਕੋਰਟ 'ਚ ਲੈ ਕੇ ਜਾਈਏ?
ਪਰ ਕੁੰਬੜਾ ਸਾਹਿਬ, ਇੱਕ ਇਹ ਤਾਂ ਗੱਲ ਹੋ ਗਈ ਕਿ ਐਸਡੀਐਮ ਮਾਮਲੇ ਦੀ ਜਾਂਚ ਕਰੇਗਾ, ਜਿਹਨੇ ਇਹ ਸਾਰਾ ਨਜਾਇਜ਼ ਕੰਮ ਕੀਤਾ, ਨਜਾਇਜ਼ ਬਿਲਡਿੰਗ ਬਣਾਈ, ਉਹਨੂੰ ਗ੍ਰਿਫਤਾਰ ਵੀ ਕਰ ਲਿਆ, ਪਰ ਜਿਹੜਾ ਜ਼ਿਲ੍ਹਾ ਪ੍ਰਸ਼ਾਸਨ ਉਹ ਵੀ ਚੁੱਪ ਹੈ, ਨਗਰ ਨਿਗਮ ਦੇ ਅਧਿਕਾਰੀ ਵੀ ਚੁੱਪ ਨੇ, ਕਿ ਜਿਹੜੇ ਹੋਰ ਨਜਾਇਜ਼ ਕਬਜ਼ੇ ਹੋਏ ਹੋਏ ਨੇ, ਨਜਾਇਜ਼ ਬਿਲਡਿੰਗਾਂ ਇਹ ਉਸਾਰੀਆਂ ਹੋਈਆਂ ਨੇ, ਉਹਨਾਂ ਦਾ ਕੀ ਕਰਨਾ? ਉਹ ਤੇ ਹਜੇ ਵੀ ਚੁੱਪ ਨੇ।
ਮੇਰੇ ਪਿੰਡ ਦੀ ਇੱਕ ਐਗਜ਼ਾਮਪਲ ਹੈ, ਸਕੂਲ ਦੇ ਗਰਾਊਂਡ ਤੇ ਕਬਜ਼ਾ ਹੋਇਆ ਵਾ, ਪ੍ਰਾਇਮਰੀ ਸਕੂਲ ਦੇ ਗਰਾਊਂਡ ਤੇ। ਹਾਈ ਕੋਰਟ ਤੋਂ ਕੇਸ ਮੈਂ ਜਿੱਤਿਆ, ਸੈਸ਼ਨ ਕੋਰਟ ਤੋਂ ਕੇਸ ਜਿੱਤਦੀ ਪੰਚਾਇਤ, ਮੈਂ ਐਜ ਏ ਪੰਚਾਇਤ ਮੈਂਬਰ। ਤਾਂ ਜਿਹੜਾ ਹੈਗਾ ਨਗਰ ਨਿਗਮ ਮੋਹਾਲੀ ਕੋਲੇ ਇਨਵੈਸਟੀਗੇਸ਼ਨ ਇਨਕੁਆਰੀ ਆ ਜਾਂਦੀ ਵੀ ਇਹ ਜਗ੍ਹਾ ਛਡਾਓ, ਮੈਂ ਐਪਲੀਕੇਸ਼ਨ ਦੇ ਦਿੰਦਾ। ਉਹ ਮੁੜ ਕੇ ਉੱਥੇ ਹੀ ਗੋਲ ਬੋਲ ਹੋ ਗਈ, ਕਿਸੇ ਨੇ ਜਗ੍ਹਾ ਨਹੀਂ ਛਡਾਈ। ਦੋ ਕੁ ਵਾਰੀ ਮੇਰੇ ਕੋਲ ਰਿਕਾਰਡ ਦੇਖਣਾ, ਇੱਕ ਬਿਲਡਿੰਗ ਇੰਸਪੈਕਟਰ ਕੁੜੀ ਸੀ, ਉਹ ਰਿਕਾਰਡ ਦੇਖਣ ਆਈ ਆ, ਮੁੜ ਕੇ ਉਹਨੇ ਕੋਈ ਗੱਲਬਾਤ ਨਹੀਂ ਕਰੀ, ਕੋਈ ਕੁਛ ਨਹੀਂ। ਚਾਹੇ ਉਹ ਧਰਮਸ਼ਾਲਾ ਦਾ ਅੱਜ ਨਜਾਇਜ਼ ਕਬਜ਼ਾ ਲਾ ਲਓ, ਫੁੱਟਪਾਥਾਂ ਦੇ ਨਜਾਇਜ਼ ਕਬਜ਼ੇ ਲਾ ਲਓ, ਇੱਥੇ ਤੱਕ ਕਿ ਸਰਵਿਸ ਸਟੇਸ਼ਨ ਜਿਹੜੇ ਆ ਗੈਰ ਕਾਨੂੰਨੀ ਚੱਲ ਰਹੇ ਆ, ਸਰਵਿਸ ਸਟੇਸ਼ਨ ਤੱਕ ਗੱਡੀਆਂ ਧੋਂਦੇ ਤੁਸੀਂ ਦੇਖ ਲੈਂਦੇ ਆ। ਤਾਂ ਇਹ ਲੋਕਾਂ ਨੂੰ ਉਹ ਚੀਜ਼ਾਂ ਨਹੀਂ ਦਿਖਦੀਆਂ। ਜੇ ਕਿਸੇ ਗਰੀਬ ਨੇ ਕੋਈ ਰੇਹੜੀ ਲਾ ਲਈ ਅੰਡਿਆਂ ਦੀ, ਉਹਨੂੰ ਜਦੇ ਹੀ ਚੱਕ ਕੇ ਗੈਰ ਕਾਨੂੰਨੀ ਦੱਸਦੇ ਆ, ਪਰ ਲੋਕਾਂ ਦੇ ਜਿਹੜੇ ਧਨਾਢ ਲੋਕ ਹੈ, ਉਹਨਾਂ ਦੇ ਬਿਜ਼ਨਸ ਚੱਲ ਰਹੇ ਆ ਸਰਕਾਰੀ ਜ਼ਮੀਨ ਤੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਬਲਵਿੰਦਰ ਸਿੰਘ ਕੁੰਬੜਾ, ਜਿਨ੍ਹਾਂ ਨੇ ਦੱਸਿਆ ਕਿ ਨਜਾਇਜ਼ ਉਸਾਰੀਆਂ ਨੂੰ ਲੈ ਕੇ, ਨਜਾਇਜ਼ ਕਬਜ਼ਿਆਂ ਨੂੰ ਲੈ ਕੇ ਕਿਸ ਤਰ੍ਹਾਂ ਜੋ ਨਗਰ ਨਿਗਮ ਦੇ ਅਧਿਕਾਰੀ ਨੇ ਕੁੰਭਕਰਨੀ ਨੀਂਦ ਸੁੱਤੇ ਪਏ ਨੇ। ਐਡੀ ਵੱਡੀ ਜਦੋਂ ਘਟਨਾ ਵਾਪਰ ਜੇ ਤਾਂ ਪ੍ਰਸ਼ਾਸਨ ਤੇ ਸਰਕਾਰ ਨੂੰ ਜ਼ਰੂਰ ਚਾਹੀਦਾ ਕਿ ਨਜਾਇਜ਼ ਉਸਾਰੀਆਂ ਦੇ ਮਾਮਲੇ ਤੇ ਇੱਕ ਨੀਤੀ ਬਣਾ ਕੇ ਠੋਸ ਅਮਲ ਕੀਤਾ ਜਾਵੇ ਤਾਂ ਕਿ ਲੋਕਾਂ ਨੂੰ ਕੁਝ ਰਾਹਤ ਮਿਲ ਸਕੇ। ਸੋ ਦੇਖਦੇ ਹਾਂ ਸਰਕਾਰ ਦੀ ਜਿਹੜੀ ਨੀਂਦ ਹੈ ਉਹ ਕਦੋਂ ਖੁੱਲ੍ਹੇਗੀ। ਕੈਮਰਾਮੈਨ ਅਮਨ ਦੇ ਨਾਲ ਦਰਸ਼ਨ ਸਿੰਘ ਖੋਖਰ, ਐਸਐਸ ਨਗਰ, ਮੋਹਾਲੀ।